ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਗੱਚਕ ਦੇ ਲਈ ਮਸ਼ਹੂਰ ਬਠਿੰਡਾ, ਜਿਸ ਦੀ ਇੱਕ ਵੀਡੀਓ ਬੀਤੇ ਦਿਨੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੀ ਪੈਰਾਂ ਦੇ ਨਾਲ ਗੱਚਕ ਜਿਹੜੀ ਆ ਉਹ ਬਣਾਈ ਜਾ ਰਹੀ ਸੀ, ਜਿਸ ਨੂੰ ਲੈ ਕੇ ਜਦ ਉਸ ਵੀਡੀਓ ਦੇ ਸੰਬੰਧੀ ਏਡੀਸੀ ਬਠਿੰਡਾ ਪੂਨਮ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਉਹਨਾਂ ਦੇ ਵੀ ਧਿਆਨ ਦੇ ਵਿੱਚ ਆਇਆ ਹੈ ਤੇ ਗੋਨਿਆਣਾ ਮੰਡੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਤਾਂ ਫਿਲਹਾਲ ਦੇ ਲਈ ਉਹਨਾਂ ਦੇ ਵੱਲੋਂ ਫੂਡ ਸੇਫਟੀ ਵਿਭਾਗ ਦੀ ਟੀਮ ਤੇ ਹੋਰ ਜਿਹੜੇ ਅਫਸਰ ਨੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਕਿ ਮੌਕੇ ਤੇ ਜਾ ਕੇ ਚੈੱਕ ਕੀਤਾ ਜਾਵੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਬਠਿੰਡਾ ਹੈ ਉਹ ਅ, ਜਿਹੜੀ ਆਪਣੀ ਗੱਚਕ ਦੇ ਲਈ ਕਾਫੀ ਮਸ਼ਹੂਰ ਹੈ। ਇਸ ਦੇ ਲਈ ਜਿੰਨੀਆਂ ਵੀ ਗੱਚਕ ਬਣਾਉਣ ਦੀਆਂ ਦੁਕਾਨਾਂ, ਫੈਕਟਰੀਜ਼ ਜਾਂ ਰਜਿਸਟਰਡ ਯੂਨਿਟਸ ਨੇ, ਉਹਨਾਂ ਤੇ ਜਾ ਕੇ ਹੁਣ ਜਾਂਚ ਕੀਤੀ ਜਾਵੇਗੀ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਉਹਨਾਂ ਦਾ ਕਹਿਣਾ ਹੈ ਕਿ ਨਹੀਂ ਕੀਤਾ ਜਾ ਸਕਦਾ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਕਿ ਜਿਹੜੀਆਂ ਯੂਨਿਟਸ ਨੇ ਰਜਿਸਟਰਡ ਹੁੰਦੀਆਂ ਨੇ, ਉਹਨਾਂ ਤੇ ਤਾਂ ਰੈਗੂਲਰ ਚੈਕਿੰਗ ਹੁੰਦੀ ਰਹਿੰਦੀ ਹੈ, ਪਰ ਕਈ ਯੂਨਿਟਸ ਅਜਿਹੀਆਂ ਨੇ ਜਿੱਥੇ ਜਿਹੜੀਆਂ ਰਜਿਸਟਰਡ ਨਹੀਂ ਹੈ ਤਾਂ ਚੈਕਿੰਗ ਨਹੀਂ ਹੋ ਪਾਉਂਦੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਵੀ ਵੈਰੀਫਾਈ ਕੀਤਾ ਜਾਵੇਗਾ ਤੇ ਇਸ ਮਾਮਲੇ ਤੇ ਪੂਰਾ ਧਿਆਨ ਦਿੱਤਾ ਜਾਵੇਗਾ। ਇਸ ਦੇ ਨਾਲ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਕੋਈ ਵੀ ਸਮਾਨ ਖਰੀਦਣ ਤੋਂ ਪਹਿਲਾਂ ਉਸ ਦੀ ਸ਼ੁੱਧਤਾ ਦੀ ਜਾਂਚ ਇੱਕ ਵਾਰ ਜ਼ਰੂਰ ਕਰ ਲਈ ਜਾਵੇ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ? ਇੱਕ ਉਹ ਗੱਚਕ ਪੈਰਾਂ ਨਾਲ ਬਣਾ ਰਹੇ ਸੀ, ਉਹਦੀ ਵੀਡੀਓ ਵਾਇਰਲ ਹੋਈ ਸੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਹਾਂ, ਦੇਖੋ ਜੀ, ਉਹ ਵੀਡੀਓ ਮੇਰੇ ਧਿਆਨ 'ਚ ਵੀ ਆਈ ਹੈ। ਸੋ ਅ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਦੱਸਣਾ ਚਾਹਾਂਗੀ ਕਿ ਜੋ ਸਾਨੂੰ ਪਤਾ ਲੱਗਿਆ, ਉਹ ਵੀਡੀਓ ਗੋਨਿਆਣਾ ਮੰਡੀ ਦੀ ਹੈ। ਤਾਂ ਗੋਨਿਆਣਾ ਮੰਡੀ ਦੇ ਵਿੱਚ ਵੀ ਅਸੀਂ ਆਲਰੇਡੀ ਕਹਿ ਚੁੱਕੇ ਹਾਂ, ਸਾਡੀ ਫੂਡ ਦੀ ਸੈਂਪਲਿੰਗ ਦੀ ਟੀਮ ਹੈ, so they would visit that and ਸਾਰੇ ਜਿਹੜੇ ਆਪਣੇ ਡਿਪਾਰਟਮੈਂਟ ਦੇ ਪੈਰਾਮੀਟਰਸ ਹੈ, ਨਾ ਕਿ ਸਿਰਫ ਉਹ ਚੀਜ਼ ਨੂੰ ਲੈ ਕੇ ਕਿ ਉਹ ਪੈਰਾਂ ਨਾਲ ਕਰ ਰਹੇ ਆ, ਬਲਕਿ ਉਹ ਸਾਰੇ ਪੈਰਾਮੀਟਰਸ ਤੇ ਇੱਕ ਤਾਂ ਉਹਨੂੰ ਵੀ ਚੈੱਕ ਕਰਨ, ਦੂਸਰਾ ਰੈਦਰ ਕਿਉਂਕਿ ਅ, ਬਠਿੰਡਾ ਜਿਹੜਾ ਹੈਗਾ ਉਹ ਆਪਣੀ ਗੱਚਕ ਦੇ ਲਈ ਜਾਣਿਆ ਜਾਂਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹ ਸਾਰਾ ਜਿਹੜਾ ਹੈਗਾ ਇੱਕ ਵਾਰੀ ਅਸੀਂ ਚੈੱਕ ਕਰਾ ਲਈਏ, ਹੋਰ ਵੀ ਜਿਹੜੇ ਯੂਨਿਟਸ ਹੈਗੇ ਆ। ਸੋ ਇਹਦੇ 'ਚ ਅਸੀਂ ਪ੍ਰੋਪਰ ਚੈਕਿੰਗ ਔਰ ਸੁਪਰਵਿਜ਼ਨ ਅੱਗੇ ਤੋਂ ਜਿਹੜੀ ਹੈਗੀ ਆ ਮੈਂ ਜ਼ਰੂਰੀ ਸਮਝਦੀ ਹਾਂ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਪਬਲਿਕ ਵੀ ਅਹ, ਕਈ ਵਾਰੀ
ਮੈਮ, ਇੱਕ ਡਰ ਫੈਲ ਗਿਆ ਕਿ ਗੱਚਕ ਇਸ ਤਰ੍ਹਾਂ ਹਰ ਗੱਚਕ ਤਾਂ ਇਸ ਤਰ੍ਹਾਂ ਦੀ ਹੋਏਗੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਬਹੁਤ ਸਾਰੇ ਯੂਨਿਟਸ ਜਿਹੜੇ ਹੈਗੇ ਆ ਆਲਰੇਡੀ, ਜਿਹੜੇ ਤਾਂ ਸਾਰੇ ਰਜਿਸਟਰਡ ਯੂਨਿਟਸ ਹੁੰਦੇ ਆ, ਉਹਨਾਂ ਦੀ ਚੈਕਿੰਗ ਜਿਹੜੀ ਹੈ ਉਹ ਐਜ਼ ਮੈਂਡੇਟ ਜਿਵੇਂ ਵੀ ਹੁੰਦਾ ਉਹ ਰੈਗੂਲਰ ਹੁੰਦੀ ਰਹਿੰਦੀ ਹੈ। ਇਹ ਕਈ ਵਾਰੀ ਕੀ ਹੁੰਦਾ ਹੈ ਕਿ ਕੋਈ ਅਨਰਜਿਸਟਰਡ ਯੂਨਿਟ ਸਾਡੇ ਕੋਲ ਆ ਜਾਂਦੇ ਹੈਗੇ ਆ। ਸੋ ਮੈਂ ਤਾਂ ਸਾਰੀ ਪਬਲਿਕ ਨੂੰ ਇੱਕ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਜਿਹੜਾ F S S A I ਦਾ ਜਿਹੜਾ ਪ੍ਰੋਪਰ ਟੈਗ ਹੈਗਾ, ਜਿੱਥੇ ਅ, ਉਹਦੀ ਪ੍ਰੋਪਰ ਟੈਗਿੰਗ ਹੋਈ ਹੈ, ਚੈਕਿੰਗ ਹੋਈ ਹੈ, ਜਿੱਥੇ ਮਾਰਕ ਲੱਗਿਆ ਹੋਇਆ ਹੈ, ਸੋ ਉਹ ਪ੍ਰੋਡਕਟਸ ਜਿਹੜੇ ਹੈਗੇ ਆ ਉਹੀ ਖਰੀਦੇ ਜਾਣ। ਇਸ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਮਾਰਕੀਟ ਦੇ ਵਿੱਚ ਆਮ ਖੁੱਲ੍ਹੇ ਦੇ ਵਿੱਚ ਮਿਲ ਰਹੇ ਆ, ਜਿੱਥੇ ਕੋਈ ਪ੍ਰੋਪਰ ਟੈਗਿੰਗ ਹੈ ਨਹੀਂ, ਪ੍ਰੋਪਰ ਕੋਈ ਮਾਰਕ ਹੈ ਨਹੀਂ, ਉਹਨਾਂ ਪ੍ਰੋਡਕਟਸ ਨੂੰ ਲੈਣ ਤੋਂ, ਖਾਣ ਤੋਂ ਜਿਹੜਾ ਹੈਗਾ ਉਹ ਬਿਲਕੁਲ ਹੀ ਬੰਦ ਕੀਤਾ ਜਾਵੇ। ਸੋ
ਇੱਕ ਸਰ ਮੈਮ, ਤੁਹਾਡੇ ਡਿਪਾਰਟਮੈਂਟ 'ਚ ਬੁਲਾਇਆ ਗਿਆ ਆਫਿਸ 'ਚ, ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇਗੀ?
ਦੇਖੋ, ਫੂਡ ਐਕਟ ਦੀਆਂ ਵੱਖਰੀਆਂ ਵੱਖਰੀਆਂ ਪ੍ਰੋਵੀਜ਼ਨਸ ਨੇ। ਇਹ ਜਦੋਂ ਸਾਡੇ ਕੋਲ ਰਿਪੋਰਟ ਆਏਗੀ, ਕਿਸ ਤਰ੍ਹਾਂ ਦੀ ਰਿਪੋਰਟ ਆਉਂਦੀ ਹੈ, let us see the report first, but I am sure ਕਿ ਜਿਹੜਾ ਅਨਹਾਈਜੀਨਿਕ ਐਂਡ ਅਨਹੈਲਦੀ ਹੈ, ਅਸੀਂ ਮੈਂ ਜਿਹੜਾ ਹੈਗਾ ਉਹਨੂੰ ਮੈਕਸਿਮਮ ਪੈਨਲਟੀ ਅਸੀਂ ਇੰਪੋਜ਼ ਕਰਾਂਗੇ। ਜਿਹੜਾ ਖਾਣੇ ਦਾ ਕੰਮ ਹੈਗਾ ਜੀ, ਉਹਦੇ ਵਿੱਚ ਅਸੀਂ ਕੋਈ ਉਹ ਨਹੀਂ ਕਰ ਸਕਦੇ, ਕੰਪਰੋਮਾਈਜ਼ ਨਹੀਂ ਕਰ ਸਕਦੇ in terms of the food and health of the people.